ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਖਾਲਸਾ ਸਾਜਣਾ ਦਿਵਸ ਵਿਸਾਖੀ ਦੇ ਦਿਹਾੜੇ ਦੀਆਂ ਸਭ ਸੰਗਤਾਂ ਨੂੰ ਸਭ ਤੋਂ ਪਹਿਲਾਂ ਲੱਖ ਲੱਖ ਵਧਾਈ ਹੋਵੇ। ਤੇਰਾਂ ਅਪ੍ਰੈਲ ਦਾ ਵਿਸਾਖੀ ਦਾ ਦਿਹਾੜਾ ਸਿੱਖਾਂ ਦੇ ਪੰਜਵੇਂ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਬੜੇ ਜਾਹੋ ਜਲਾਲ ਦੇ ਨਾਲ ਮਨਾਇਆ ਜਾਂਦਾ ਹੈ ਤੇ ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਵਿਸਾਖੀ ਦੇ ਮੇਲੇ ਦੇ ਉੱਪਰ ਆ ਕੇ ਜੋੜ ਮੇਲੇ ਦੇ ਉੱਤੇ ਨਤਮਸਤਕ ਹੁੰਦੀਆਂ ਨੇ, ਜਿੱਥੇ ਸੰਗਤਾਂ ਰੂਹਾਨੀਅਤ ਦੀ ਦਾਤ ਮੰਗਦੀਆਂ, ਆਪਣੇ ਪਰਿਵਾਰਾਂ ਦੀ ਸੁੱਖ ਮੰਗਦੀਆਂ ਹੈ, ਉੱਥੇ ਬੇਅੰਤ ਸੰਗਤਾਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ, ਕਿਉਂਕਿ ਖਾਲਸਾ ਸਾਜਣਾ ਦਿਵਸ ਦਾ ਜਿਹੜਾ ਮੁੱਖ ਇਤਿਹਾਸ ਹੈ ਸਾਧ ਸੰਗਤ ਜੀ, ਉਹ ਸੋਲਾਂ ਸੌ ਨੜਿਨਵੇਂ ਦੇ ਵਿੱਚ ਜਦੋਂ ਖਾਲਸਾ ਸਾਜਣਾ ਦਿਵਸ ਸਜਾਇਆ ਗਿਆ ਤੇ ਵਿਸਾਖੀ ਦਾ ਦਿਹਾੜਾ ਸੀ, ਵਿਸਾਖੀ ਦਾ ਦਿਨ ਸੀ। ਉਸ ਤੋਂ ਬਾਅਦ ਖਾਲਸਾ ਸਾਜਣਾ ਦਿਵਸ ਲਗਾਤਾਰ ਚੱਲਦਾ ਆਉਂਦਾ ਹੈ ਤੇ ਹੁਣ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਖਾਲਸਾ ਸਾਜਣਾ ਦਿਵਸ ਤੇ ਅੰਮ੍ਰਿਤ ਪਾਨ ਕਰਕੇ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੀਆਂ ਸਮਝਦੀਆਂ ਨੇ। ਜਿੱਥੇ ਗੁਰਮਤਿ ਦੀਆਂ ਉੱਥੇ ਵੱਡੇ ਪ੍ਰਚਾਰ ਸਾਧਨਾਂ ਨੇ ਵਿਸਾਖੀ ਦੇ ਮੇਲੇ ਤੇ ਹੋਣਾ, ਦੀਵਾਨ ਸਜਣੇ ਆ, ਕਥਾ ਵਿਚਾਰਾਂ ਹੋਣਗੀਆਂ, ਵੱਡੇ ਵੱਡੇ ਲੰਗਰ ਲਾਏ ਜਾਂਦੇ, ਮਹਾਂਪੁਰਸ਼ਾਂ ਦੇ ਵੱਲੋਂ ਸੰਗਤਾਂ ਵੱਲੋਂ ਹਾਜ਼ਰੀਆਂ ਭਰੀਆਂ ਜਾਂਦੀਆਂ, ਉੱਥੇ ਹੀ ਸਿਆਸੀ ਕਾਨਫਰੰਸਾਂ ਬੜਾ ਖਿੱਚ ਦਾ ਕੇਂਦਰ ਬਣਦੀਆਂ। ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਲਗਭਗ ਹਫ਼ਤੇ ਦਸ ਦਿਨਾਂ ਤੱਕ ਉਹਨਾਂ ਦੇ ਉੱਤੋਂ ਜਿਹੜੀ ਐਨ ਐਸ ਏ ਹੈ ਉਹ ਖਤਮ ਹੋ ਜਾਣੀ ਹੈ, ਕਿਉਂਕਿ ਐਨ ਐਸ ਏ ਉਹਨਾਂ ਦੀ ਟੁੱਟੀ ਨਹੀਂ, ਐਨ ਐਸ ਏ ਉਹਨਾਂ ਨੇ ਪੂਰੀ ਭੁਗਤ ਲਈ ਹੈ। ਵੱਧ ਤੋਂ ਵੱਧ ਜਿਹੜੀ ਐਨ ਐਸ ਏ ਹੈ ਉਹ ਦੋ ਸਾਲ ਦੀ ਸਰਕਾਰ ਲਾ ਸਕਦੀ ਹੈ ਤੇ ਉਹਨਾਂ ਨੇ ਦੋ ਸਾਲ ਦੀ ਐਨ ਐਸ ਏ ਪੂਰੀ ਕਰ ਲਈ। ਉਹਨਾਂ ਨੇ ਜਿੰਨੀ ਐਨ ਐਸ ਏ ਬਣਦੀ ਸੀ ਉਨੀ ਭੁਗਤ ਲਈ, ਇਸ ਤੋਂ ਵੱਧ ਸਰਕਾਰ ਲਾ ਵੀ ਨਹੀਂ ਸਕਦੀ। ਤਾਂ ਕਰਕੇ ਉਹਨਾਂ ਦਾ ਜਿਹੜਾ ਅਖੀਰਲਾ ਸਾਥੀ ਸੀ ਭਾਈ ਪੱਪਲਪ੍ਰੀਤ ਸਿੰਘ, ਉਹ ਵੀ ਕੱਲ੍ਹ ਪੰਜਾਬ ਦੀ ਧਰਤੀ ਤੇ ਆ ਚੁੱਕੇ ਆ। ਅੱਜ ਪੁਲਿਸ ਉਹਨਾਂ ਦਾ ਰਿਮਾਂਡ ਲੈ ਚੁੱਕੀ ਹੈ। ਇਸ ਤੋਂ ਬਾਅਦ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਇਕੱਲੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬਾਕੀ ਨੇ ਦਸ ਸਿੰਘਾਂ ਦੇ ਵਿੱਚੋਂ, ਉਹਨਾਂ ਦੀ ਵੀ ਬਾਈ ਤੇ ਤੇਈ ਅਪ੍ਰੈਲ ਨੂੰ ਜਿਹੜੀ ਐਨ ਐਸ ਏ ਪੂਰੀ ਹੋ ਜਾਣੀ ਹੈ। ਇਸ ਵਾਰ ਵਿਸਾਖੀ ਦੇ ਮੇਲੇ ਦੇ ਉੱਤੇ ਨੌਜਵਾਨਾਂ ਦੇ ਵਿੱਚ ਬੜਾ ਜਾਹੋ ਜਲਾਲ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਸਾਰੇ ਨੌਜਵਾਨਾਂ ਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਥੋੜ੍ਹੇ ਦਿਨਾਂ ਤੱਕ, ਮਹੀਨਿਆਂ ਤੱਕ ਬਾਹਰ ਆ ਜਾਣਾ ਹੈ।
ਤੇ ਪਹਿਲਾਂ ਉਹਨਾਂ ਦੀ ਬਾਹਰ ਆਉਣ ਦੀ ਕੋਈ ਮਿਆਦ ਨਹੀਂ ਸੀ, ਕੋਈ ਦਿਨ ਨਹੀਂ ਸੀਗਾ, ਤਾਂ ਕਰਕੇ ਨੌਜਵਾਨ ਜਿਹੜੀ ਪਿਛਲੀ ਵਿਸਾਖੀ ਸੀ ਉਹਦੇ ਉੱਤੇ ਨਿਰਾਸ਼ਤਾ ਸੀ। ਪਰ ਇਸ ਵਾਰ ਵਿਸਾਖੀ ਦੇ ਮੇਲੇ ਤੇ ਬੜੀ ਚੜ੍ਹਦੀ ਕਲਾ ਹੈ, ਕਿਉਂਕਿ ਜਿਹੜੇ ਅੰਮ੍ਰਿਤਪਾਲ ਦੇ ਸਮਰਥਕ ਨੌਜਵਾਨ ਨੇ ਲੱਖਾਂ ਦੀ ਗਿਣਤੀ ਵਿੱਚ, ਉਹਨਾਂ ਦੇ ਮਨ ਦੇ ਵਿੱਚ ਬੜਾ ਵੱਡਾ ਚਾਅ ਹੈ। ਇਸ ਲਈ ਉਹਨਾਂ ਨੇ ਤਿਆਰੀਆਂ ਵੀ ਵਿਸਾਖੀ ਦੇ ਮੇਲੇ ਦੀਆਂ ਬੜੀਆਂ ਧੂਮ ਧੜੱਕੇ ਦੇ ਨਾਲ ਕੀਤੀਆਂ। ਪਿੰਡਾਂ ਦੇ ਵਿੱਚ ਆ ਕੇ ਉਹਨਾਂ ਦੇ ਆਗੂ ਸਾਹਿਬਾਨਾਂ ਦੇ ਵੱਲੋਂ, ਜਿਹੜੇ ਸੀਨੀਅਰ ਆਗੂ ਹੈ, ਉਹਨਾਂ ਦੇ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਤੇ ਦੋਸਤੋ ਜਿਹੜੇ ਸੀਨੀਅਰ ਆਗੂ ਉਹਨਾਂ ਦੀਆਂ ਡਿਊਟੀਆਂ ਵੀ ਲਾਈਆਂ ਗਈਆਂ ਕਿ ਤੁਸੀਂ ਵੱਧ ਤੋਂ ਵੱਧ ਸੰਗਤ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਕਾਨਫਰੰਸ ਦੇ ਵਿੱਚ ਸ਼ਾਮਲ ਹੋਣਾ ਹੈ ਤੇ ਕਾਨਫਰੰਸ ਇੱਕ ਇਤਿਹਾਸਕ ਹੋਵੇਗੀ, ਰਿਕਾਰਡ ਤੋੜ ਕਾਨਫਰੰਸ ਹੋਣ ਜਾ ਰਹੀ ਹੈ। ਉਹਦੇ ਵਿੱਚ ਕਿਹੜੇ-ਕਿਹੜੇ ਮਤੇ ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਅਤੇ ਪਾਰਟੀ ਦੇ ਸੀਨੀਅਰ ਆਗੂ ਕਿਹੜੇ-ਕਿਹੜੇ ਮਤੇ ਅੱਜ ਉਹਨਾਂ ਦੇ ਵਿਸਾਖੀ ਦੇ ਮੇਲੇ ਤੇ ਉਹਦੇ ਵਿੱਚ ਪੇਸ਼ ਕਰਨਗੇ, ਉਹ ਵੀ ਲੋਕਾਂ ਦੇ ਵਿੱਚ ਉਤਸੁਕਤਾ ਬਣੀ ਹੋਈ ਹੈ ਕਿ ਆਉਣ ਵਾਲੇ ਸਮੇਂ ਦਾ ਜਿਹੜਾ ਮਾਸਟਰ ਪਲਾਨ ਹੈ, ਸਾਰਾ ਪ੍ਰਚਾਰ ਕਰਨਾ, ਪਾਰਟੀ ਨੂੰ ਚਲਾਉਣਾ, ਉਹ ਕਿਸ ਤਰ੍ਹਾਂ ਦਾ ਰਹੇਗਾ। ਇੱਕ ਨੌਜਵਾਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਦੀ ਮੈਂਬਰਸ਼ਿਪ ਨੂੰ ਪ੍ਰਾਪਤ ਕਰਨਾ, ਉਹ ਵੀ ਉਹਨਾਂ ਦੇ ਮਨ ਦੇ ਵਿੱਚ ਬੜਾ ਉਤਸ਼ਾਹ ਹੈ, ਚਾਅ ਹੈ। ਸਾਰੀਆਂ ਪਾਰਟੀਆਂ ਵੱਲੋਂ ਵਿਸਾਖੀ ਦੇ ਮੇਲੇ ਤੇ ਕਾਨਫਰੰਸਾਂ ਕੀਤੀਆਂ ਜਾਂਦੀਆਂ, ਪਰ ਲੋਕਾਂ ਦੇ ਜਿਹੜੇ ਮਨ ਹੈ ਉਹ ਸਾਰੀਆਂ ਪਾਰਟੀਆਂ ਨੂੰ ਮੌਕਾ ਵਾਰੀ-ਵਾਰੀ ਦੇ ਕੇ ਹੁਣ ਮਨ ਭਰ ਚੁੱਕੇ ਹੈ। ਉਹ ਚਾਹੁੰਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੀ ਅੱਗੇ ਆਵੇ, ਉਹ ਵੀ ਨੌਜਵਾਨਾਂ ਦੀ ਅਗਵਾਈ ਕਰੇ, ਲੋਕਾਂ ਨੂੰ ਨਸ਼ਿਆਂ ਤੋਂ ਛੁਡਾ ਕੇ ਖੰਡੇ ਬਾਟੇ ਦੇ ਅੰਮ੍ਰਿਤ ਦੇ ਨਾਲ ਜੋੜੇ ਅਤੇ ਪੰਜਾਬ ਦਾ ਜਿਹੜਾ ਮਾਹੌਲ ਹੈ, ਵਾਤਾਵਰਨ ਹੈ, ਉਹ ਗੁਰੂ ਦੀ ਚੜ੍ਹਦੀ ਕਲਾ ਦੇ ਵਿੱਚ, ਰੂਹਾਨੀਅਤ ਦੇ ਵਿੱਚ ਨੌਜਵਾਨ ਰੰਗੇ ਜਾਣ। ਇਸ ਲਈ ਵਿਸਾਖੀ ਦੇ ਮੇਲੇ ਤੇ ਐਤਕੀ ਅਹਿਮ ਜਿਹੜੀਆਂ ਕਾਨਫਰੰਸ ਉਹ ਦੇਖਣ ਵਾਲੀਆਂ ਹੋਣਗੀਆਂ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ, ਉਹ ਕੱਲ੍ਹ ਨੂੰ ਬਾਰਾਂ ਤਰੀਕ ਨੂੰ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਫਿਰ ਬਣ ਜਾਣਾ, ਕਿਉਂਕਿ ਸਾਰੇ ਪੱਤਰਕਾਰਾਂ ਨੇ ਗੱਲ ਅਨਾਉਂਸ ਕਰ ਦਿੱਤੀ ਹੈ ਕਿ ਸਰਦਾਰ ਸੁਖਬੀਰ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਦੇ ਦੁਬਾਰਾ ਫਿਰ ਪ੍ਰਧਾਨ ਹੋਣਗੇ। ਬਹੁਤ ਸਾਰੇ ਉਹਨਾਂ ਦੇ ਆਗੂਆਂ ਦਾ ਕਹਿਣਾ ਸੀ ਕਿ ਪ੍ਰਧਾਨ ਬਦਲਿਆ ਜਾਵੇ, ਪਰ ਜਿਹੜੇ ਡੈਲੀਗੇਟ ਹੈ ਕਹਿੰਦੇ ਉਹਨਾਂ ਦੀ ਮੰਗ ਹੈ ਕਿ ਸਰਦਾਰ ਸੁਖਬੀਰ ਸਿੰਘ ਨੂੰ ਦੁਬਾਰਾ ਪ੍ਰਧਾਨ ਬਣਾਇਆ ਜਾਵੇ। ਉਹਨਾਂ ਤੋਂ ਬਿਨਾਂ ਜਿਹੜੀ ਅਕਾਲੀ ਦਲ ਦੀ ਪਾਰਟੀ ਹੈ ਕੋਈ ਵੀ ਆਗੂ ਚਲਾਉਣ ਦੇ ਸਮਰੱਥ ਨਹੀਂ। ਕਹਿੰਦੇ ਕਿੰਨਾ ਖਰਚਾ ਹੁੰਦਾ ਮਹੀਨੇ ਦਾ ਕਿਸੇ ਨੂੰ ਨਹੀਂ ਪਤਾ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜਾਣਦੇ ਹੈ, ਉਹ ਖਰਚਾ ਕਰ ਸਕਦੇ ਹੈ, ਜੋੜ ਸਕਦੇ ਹੈ। ਇਹੋ ਜਿਹੀਆਂ ਜਿਹੜੀਆਂ ਗੱਲਾਂ ਦੋਸਤੋ ਉਹ ਬਾਹਰ ਆ ਰਹੀਆਂ। ਤੇ ਦੂਜੇ ਪਾਸੇ ਅਕਾਲ ਤਖਤ ਸਾਹਿਬ ਤੋਂ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਦੇ ਵਿੱਚੋਂ ਦੋ ਮੈਂਬਰ ਅਸਤੀਫਾ ਦੇ ਗਏ ਸੀ, ਪੰਜ ਮੈਂਬਰ ਬੜੀ ਚੜ੍ਹਦੀ ਕਲਾ ਦੇ ਨਾਲ ਉਹ ਵੀ ਭਰਤੀ ਕਰ ਰਹੇ ਆ। ਵੱਡੇ ਵੱਡੇ ਇਕੱਠ ਕਰਕੇ ਭਰਤੀ ਕੀਤੀ ਜਾ ਰਹੀ ਹੈ। ਆ ਨੌਂ ਤਰੀਕ ਨੂੰ ਪਰਸੋਂ ਭਿੱਖੀ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਬਹੁਤ ਵੱਡਾ ਉਹਨਾਂ ਦਾ ਇਕੱਠ ਸੀ। ਇੱਥੇ ਵੀ ਬੜੀ ਵੱਡੀ ਸੰਖਿਆ ਦੇ ਵਿੱਚ ਜਿਹੜੀ ਭਰਤੀ ਉਹ ਕੀਤੀ ਗਈ ਹੈ। ਉਹ ਜ਼ਿਲ੍ਹਿਆਂ ਦੇ ਵਿੱਚ ਵੱਡੇ ਇਕੱਠ ਕਰ ਰਹੇ ਹੈ ਤੇ ਵੱਡੇ ਇਕੱਠ ਕਰਕੇ ਭਰਤੀ ਕਰ ਰਹੇ ਹੈ। ਪਰ ਉਹਨਾਂ ਦੇ ਵਿੱਚ ਵੀ ਇੱਕ ਦੇਖਣ ਵਾਲੀ ਗੱਲ ਇਹ ਹੈ ਕਿ ਕੁਝ ਆਗੂ ਉਹਨਾਂ ਦੀਆਂ ਸਟੇਜਾਂ ਤੇ ਵੀ ਉਹ ਬੈਠੇ ਹੁੰਦੇ ਹੈ ਜਿਹੜੇ ਬਾਗੀ ਤੇ ਦਾਗੀ ਨੇ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਨਵਾਂ ਅਕਾਲੀ ਦਲ ਸਿਰਜਣ ਨੂੰ ਆਖਿਆ ਤੇ ਉਹਨਾਂ ਸਾਰੇ ਆਗੂਆਂ ਨੂੰ ਆਖਿਆ ਕਿ ਤੁਸੀਂ ਨੈਤਿਕ ਆਧਾਰ ਗੁਆ ਚੁੱਕੇ ਹੋ। ਪਰ ਉਹਨਾਂ ਆਗੂਆਂ ਦਾ ਪੱਖ ਇਹ ਹੈ ਕਿ ਅਸੀਂ ਜਿਹੜੀ ਸਜ਼ਾ ਲੱਗੀ ਸੀ ਅਕਾਲ ਤਖਤ ਤੋਂ ਪੂਰੀ ਕਰ ਲਈ, ਇਸ ਲਈ ਅਸੀਂ ਨੈਤਿਕ ਆਧਾਰ ਦੁਬਾਰਾ ਫਿਰ ਪਾ ਲਿਆ। ਇਹ ਤੇ ਦੋਸਤੋ ਅਸਲ ਦੇ ਵਿੱਚ ਤੇ ਦੋ ਹਜ਼ਾਰ ਸਤਾਈ ਦਾ ਸਮਾਂ ਦੱਸੂਗਾ, ਲੋਕ ਦੱਸਣਗੇ ਕਿ ਕਿਹੜੇ ਅਕਾਲੀ ਦਲ ਨੂੰ ਲੋਕ ਚਾਹੁੰਦੇ ਹੈ ਤੇ ਕਿਹੜੀ ਸਿਆਸੀ ਪਾਰਟੀ ਨੂੰ ਲੋਕ ਪਸੰਦ ਕਰਦੇ ਹੈ। ਹੁਣ ਤੇ ਸਾਰੀਆਂ ਪਾਰਟੀਆਂ ਆਪਣਾ ਆਪਣਾ ਜਿਹੜਾ ਰਾਗ ਹੈ ਉਹ ਅਲਾਪ ਰਹੀਆਂ, ਪਰ ਨੌਜਵਾਨਾਂ ਦੇ ਵਿੱਚ ਜਿਹੜਾ ਖਿੱਚ ਦਾ ਕੇਂਦਰ ਬਣਿਆ ਹੋਇਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਵਿਸਾਖੀ ਦੀ ਕਾਨਫਰੰਸ ਹੈ। ਸੋ ਆਓ ਦੇਖਦੇ ਹਾਂ ਤੇਰਾਂ ਤਰੀਕ ਨੂੰ ਦਮਦਮਾ ਸਾਹਿਬ ਦੀ ਧਰਤੀ ਤੇ ਕਿਹੜੀ ਸਿਆਸੀ ਪਾਰਟੀ ਦੀ ਕਾਨਫਰੰਸ ਸਭ ਤੋਂ ਵੱਧ ਕਾਮਯਾਬ ਹੁੰਦੀ ਹੈ ਤੇ ਸਭ ਤੋਂ ਵੱਧ ਮੈਂਬਰਸ਼ਿਪ ਕਿਹੜੀ ਪਾਰਟੀ ਦੇ ਵਿੱਚੋਂ ਕੱਟੀ ਜਾਂਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਮਾਸਟਰ ਪਲਾਨ ਬਣਾ ਕੇ ਪੰਜਾਬ ਦੇ ਵਿੱਚ ਚੱਲੂਗੀ। ਤੇ ਦੋਸਤੋ ਵਿਸਾਖੀ ਦੇ ਦਿਹਾੜੇ ਤੇ ਜ਼ਰੂਰ ਸਾਰੀਆਂ ਸੰਗਤਾਂ ਪਹੁੰਚਿਓ, ਖਾਲਸਾ ਸਾਜਣਾ ਦਿਵਸ ਦੇ ਉੱਤੇ ਜ਼ਰੂਰ ਸਾਰੀ ਸੰਗਤ ਹਾਜ਼ਰੀ ਲਵਾਇਓ। ਜਿਨ੍ਹਾਂ ਦਾ ਮਨ ਬਣ ਚੁੱਕਿਆ ਹੈ ਖੰਡੇ ਬਾਟੇ ਦਾ ਅੰਮ੍ਰਿਤ ਜ਼ਰੂਰ ਛਕਿਓ, ਜਿਨ੍ਹਾਂ ਨੇ ਨਹੀਂ ਛਕਿਆ, ਨਹੀਂ ਕੇਸ ਦਾੜ੍ਹੀਆਂ ਰੱਖੀਆਂ, ਉਹ ਅਰਦਾਸ ਜ਼ਰੂਰ ਕਰਕੇ ਆਇਓ ਕਿ ਹੇ ਸੱਚੇ ਪਾਤਸ਼ਾਹ, ਜਦੋਂ ਅਸੀਂ ਅਗਲੇ ਸਾਲ ਆਈਏ ਤੇ ਅਸੀਂ ਅੰਮ੍ਰਿਤ ਦਾ ਮਨ ਬਣਾ ਕੇ ਆਈਏ, ਕੇਸ ਦਾੜ੍ਹੀਆਂ ਰੱਖ ਕੇ ਆਈਏ। ਇੰਨੀਆਂ ਕੁ ਦੋਸਤੋ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।